ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਦੇ ਪੰਤਾਲੀ ਸਾਲਾ ਨੌਜਵਾਨ ਪਰਮਜੀਤ ਸਿੰਘ ਦੀ ਦੁਬਈ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ। ਪਿੰਡ ਵਿੱਚ ਛਾਇਆ ਮਾਤਮ, ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ। ਜਾਣਕਾਰੀ ਅਨੁਸਾਰ ਐਤਵਾਰ ਨੂੰ ਪੰਜ ਵਜੇ ਦੇ ਕਰੀਬ ਮ੍ਰਿਤਕ ਪਰਮਜੀਤ ਸਿੰਘ ਦੀ ਪਤਨੀ ਸਰਬਜੀਤ ਕੌਰ, ਭਰਾ ਰਵਿੰਦਰ ਸਿੰਘ ਅਤੇ ਚਾਚਾ ਬਲਵੰਤ ਸਿੰਘ ਨੇ ਰੋਂਦੇ ਹੋਏ ਦੱਸਿਆ ਕਿ ਮ੍ਰਿਤਕ ਪਰਮਜੀਤ ਸਿੰਘ ਦੁਬਈ ਤੋਂ ਆਪਣੀ ਲੜਕੀ ਦੀ ਸ਼ਾਦੀ ਕਰਨ ਵਾਸਤੇ ਆਇਆ ਹੋਇਆ ਸੀ ਅਤੇ ਉਨੱਤੀ ਦਸੰਬਰ ਨੂੰ ਦੋ ਹਜ਼ਾਰ ਤੇਈ ਨੂੰ ਉਹ ਦੁਬਾਰਾ ਰੋਜੀ ਰੋਟੀ ਕਮਾਉਣ ਦੇ ਲਈ ਦੁਬਈ ਚਲਾ ਗਿਆ ਅਤੇ ਤਿੰਨ ਜਨਵਰੀ ਨੂੰ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਮ੍ਰਿਤਕ ਪਰਮਜੀਤ ਸਿੰਘ ਦੀ ਲਾਸ਼ ਨੂੰ ਜਲਦ ਵਾਪਸ ਮੰਗਵਾਉਣ ਵਿੱਚ ਮਦਦ ਕੀਤੀ ਜਾਵੇ ਅਤੇ ਪ੍ਰਭਾਵਿਤ ਪਰਿਵਾਰ ਦੀ ਆਰਥਿਕ ਸਹਾਇਤਾ ਵੀ ਕੀਤੀ ਜਾਵੇ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਪਰਮਜੀਤ ਸਿੰਘ ਉਹਨਾਂ ਦਾ ਨਾਂ ਸੀ, ਪਰਮਜੀਤ ਸਿੰਘ ਉਹਦਾ ਨਾਂ ਸੀ। ਉਨੱਤੀ ਤਰੀਕ ਤੇ ਮੈਂ ਘਲਾਇਆ, ਬੜਾ ਖੁਸ਼ ਹੋ ਕੇ ਗਿਆ ਵਾ ਘਰੋਂ। ਮੁੜ ਕੇ ਤੀਹ ਤੇ ਵੀ ਮੈਨੂੰ ਫੋਨ ਕੀਤਾ, ਇਕੱਤੀ ਤੇ ਵੀ ਕੀਤਾ, ਇੱਕ ਤੇ ਵੀ ਕੀਤਾ, ਦੋ ਤੇ ਵੀ ਕੀਤਾ, ਤੀਜੇ ਤੇ ਮੁੱਕ ਗਿਆ ਤਰੀਕ ਤੇ ਸ਼ਾਮਾਂ ਨੂੰ। ਮੈਂ ਅਟੈਕ ਆਂਦੇ ਸਿਰ ਦਾ ਹੋ ਗਿਆ, ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਉੱਦਣ ਦਾ ਹੀ ਅਟੈਕ ਹੋ ਗਿਆ ਤਿੰਨ ਤਰੀਕ ਦਾ ਹੀ। ਮੈਂ ਬਹੁਤ ਗਰੀਬਣੀ ਹੋ ਗਈ, ਮੈਂ ਨਾ ਗਰੀਬ ਮਾਰ ਬੜੀ ਹੋ ਗਈ। ਮੈਂ ਕੀ ਕਰ ਸਕਦੀ ਹੁਣ, ਬੱਚਿਆਂ ਨੂੰ ਕਿੱਦਾਂ ਪੜ੍ਹਾਊਂ?
ਭੈਣ ਜੀ, ਕਿੰਨੇ ਬੱਚੇ ਉਹਨਾਂ ਦੇ?
ਮੇਰੇ ਬੱਚੇ ਦੇ ਤਿੰਨ ਵਾਂ, ਦੋ ਬੇਟੀਆਂ ਇੱਕ ਬੇਟਾ। ਬੇਟੀ ਦਾ ਹੁਣ ਸ਼ਾਦੀ ਕੀਤੀ ਹੈ ਜੇ, ਉਹ ਵੀ ਦਸ ਲੱਖ ਸਿਰ ਚੜਿਆ। ਅਜੇ ਤਾਂ ਦਸ ਦਿਨ ਵੀ ਨਹੀਂ ਹੋਏ ਗਏ ਨੂੰ। ਮੇਰੇ ਕਿੰਨੇ ਲਾਉਣੇ ਆ ਉਹ ਵੀ ਪੈਸੇ।
ਬੱਚੇ ਪੜ੍ਹਦੇ?
ਬੇਟਾ ਇੱਕ ਪੜ੍ਹਦਾ, ਫੋਰਥ ਕਲਾਸ 'ਚ ਪੜ੍ਹਦਾ ਵਾ। ਬੇਟੀ ਪੜ੍ਹਦੀ ਛੋਟੀ ਆ, ਸਤਾਰਾਂ ਸਾਲਾਂ ਦੀ ਆ, ਇਹ ਗਿਆਰ੍ਹਵੀਂ 'ਚ ਕਲਾਸ 'ਚ ਪੜ੍ਹਦੀ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ, ਕੀ ਮੰਗ ਕਰਦੇ?
ਹਾਂ। ਸਰਕਾਰ ਨੂੰ ਆਪ ਹੀ ਚਾਹੀਦਾ, ਵੇਖੋ ਮੇਰੀਆਂ ਹਾਲਤਾਂ ਕੀ ਹੋਈਆਂ ਵਾ। ਸਰਕਾਰ ਨੂੰ ਸਮਝਣਾ ਚਾਹੀਦਾ, ਮੇਰਾ ਕੋਈ ਹੱਲ ਬੱਚਿਆਂ ਦਾ ਕਰੇ ਹੁਣ। ਮੈਂ ਤੇ ਗਰੀਬ ਮਾੜੀ ਹੋ ਗਈ ਆ। ਮੇਰਾ ਸਰਦਾਰ ਜੀ ਜਿੰਦਾ ਰਵੇ, ਮੈਂ ਸਰਕਾਰ ਕੋ ਕੁਛ ਨਹੀਂ ਮੰਗ ਸਕਦੀ, ਹੁਣ ਮੈਨੂੰ ਮੰਗਣਾ ਪੈਣਾ। ਮੈਂ ਹੁਣ ਮੰਗਤੀ ਹੋ ਗਈ। ਮੈਨੂੰ ਨਾ ਜਾਂਦਾ ਮੇਰਾ ਸਰਦਾਰ ਜੀ, ਮੈਂ ਮੰਗਣਾ ਹੀ ਨਹੀਂ ਚਾਹੁੰਦੀ ਕਿਸੇ ਕੋ। ਮੈਂ ਹੁਣ ਝੋ- ਮੇਰੀਆਂ ਝੋਲੀਆਂ ਅੱਡੀਆਂ ਗਈਆਂ। ਮੈਂ ਬਹੁਤ ਗਰੀਬਣੀ ਹੋ ਗਈ, ਮੇਰੀ ਗਰੀਬਣੀ ਮਾਰ ਹੋ ਗਈ, ਮੇਰਾ ਕੋਈ ਨਹੀਂ ਗਾ ਹੁਣ ਸਹਾਰਾ ਰਹਿ ਗਿਆ। ਮੇਰੇ ਪੇਕੇ ਵੀ ਬੜੇ ਮਾੜੇ, ਉਹਨਾਂ ਦੇ ਤਾਂ ਅੱਗੇ ਲੱਕ ਤੋੜ ਕੇ ਅੱਗੇ ਸੁੱਟ ਗਿਆ।
ਮੈਂ ਇਹ ਸਰਕਾਰ
ਭਰਾ ਵੀ ਮੁੱਕ ਗਿਆ।
ਮੈਨੂੰ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ। ਮੈਂ ਤਰਲੇ ਲੈਣ ਡਈ ਹਾਂ ਆਪਣੇ ਸਭ ਪਤੀ ਪਰਮੇਸ਼ਰ ਕੋਲ, ਮੈਨੂੰ ਛੇਤੀ ਛੇਤੀ ਆ ਮੇਰੀ ਲਾਸ਼ ਪਹੁੰਚ ਜੇ ਮੇਰੇ ਘਰ। ਮੈਂ ਤਰਲੇ ਲੈਣ ਡਈ, ਮੈਂ ਰਾਤ ਵੀ ਦੋ ਦੋ ਵਜੇ ਉੱਠ ਉੱਠ ਕੇ ਬਹਿ ਬਹਿ ਕੇ ਵੇਖਦੀ ਹਾਂ ਬਾਹਰ ਨੂੰ। ਮੇਰੀ ਛੇਤੀ ਛੇਤੀ ਆ ਜੇ, ਮੈਨੂੰ ਦੰਦਲਾਂ ਪੈਂਦੀਆਂ, ਮੇਰੇ ਹੱਥ ਮਰੋੜੇ ਜਾਂਦੇ। ਮੈਂ ਖੁਸ ਖੁਸ ਕੱਲਿਆ ਕੀ।
ਤੁਹਾਡੇ ਕੀ ਨਾਮ ਉਹਨਾਂ ਦਾ?
ਮੇਰੇ ਬ੍ਰਦਰ ਲੱਗਦੇ ਸੀ। ਉਹਨਾਂ ਦਾ ਨਾਮ ਪਰਮਜੀਤ ਸਿੰਘ।
ਤੇ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕੀ ਗੱਲ?
ਭਾਜੀ, ਉੱਥੋਂ ਦਾ ਸਰਪੰਚ ਨੂੰ ਫੋਨ ਆਇਆ ਸੀਗਾ ਉੱਥੋਂ, ਅਹ, ਪਹਿਲਾਂ ਆਇਆ ਸੀਗਾ ਇੱਥੇ ਅੰਬੈਸੀ ਵਾਲਿਆਂ ਨੇ ਕੀਤਾ ਸੀਗਾ ਗੁਰਦਾਸਪੁਰ, ਤੇ ਗੁਰਦਾਸਪੁਰ ਵਾਲਿਆਂ ਨੇ ਕੀਤਾ ਧਾਰੀਵਾਲ ਥਾਣੇ, ਜਿਹੜੇ ਧਾਰੀਵਾਲ ਵਾਲੇ ਥਾਣੇ ਵਾਲਿਆਂ ਨੇ ਇੱਥੇ ਕੀਤਾ ਜੀ ਸਰਪੰਚ ਨੂੰ, ਤੇ ਸਰਪੰਚ ਦੱਸ ਕੇ ਗਿਆ ਸੀਗਾ ਸਾਨੂੰ ਘਰ ਇੱਥੇ। ਉਹ ਕਹਿੰਦੇ ਸੀਗੇ ਮਤਲਬ ਕਿ ਉਹਨਾਂ ਦੀ ਨਾ ਬਾਹਰ ਨਾ ਹਾਰਟ ਅਟੈਕ ਨਾਲ ਨਾ ਮੌਤ ਹੋ ਗਈ ਹੈ। ਹਾਂਜੀ, ਤੇ ਹੁਣ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਗਰੀਬ ਭਰਾ ਵਾ, ਭਾਬੀ ਸਾਡੀ ਦੇ ਬੱਚੇ ਛੋਟੇ ਛੋਟੇ ਆ ਜੀ, ਤੇ ਮਤਲਬ ਕਿ ਇਹਨੂੰ ਕੁਛ ਵੀ ਹੈਲਪ ਕੀਤੀ ਜਾਵੇ। ਤੇ ਮੇਰੇ ਹੋਰ ਵੀ ਦਾਨੀ ਵੀਰ ਬਾਹਰ ਬੜੇ ਬੜੇ ਦਾਨੀ ਨੇ, ਅਸੀਂ ਮੈਂ ਵੀ ਬਾਹਰ ਵਾਂ, ਬੜੀ ਮਦਦ ਕਰਦੇ ਨੇ ਗਰੀਬਾਂ ਦੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਿਰ ਦਸ ਲੱਖ ਕਰਜ਼ਾ ਵਾ, ਵਿਆਹ ਕਰਕੇ ਗਏ ਆ ਹੁਣੇ ਹਜੇ ਆਪਣੀ ਗੁੱਡੀ ਦਾ, ਤੇ ਉਹ ਵੀ ਮੇਰੇ ਵੀਰ ਮਦਦ ਕਰਨ, ਵੱਧ ਤੋਂ ਵੱਧ ਚੜ੍ਹ ਕੇ ਮਦਦ ਕਰਨ ਮੇਰੇ ਭਰਾ। ਸਾਊਦੀ ਵਾਲੇ ਮੇਰੇ ਭਰਾ ਵੱਧ ਤੋਂ ਵੱਧ ਮਦਦ ਕਰਨ। ਸਾਡਾ ਗਰੁੱਪ ਬਣਿਆ ਇੱਕ, ਉਹ ਵੀ ਮੇਰੇ ਵੀਰ ਜਿਹੜੇ ਆ ਨਾ ਜੱਸੀ ਹੁਣੀ, ਉਹ ਵੀ ਵੱਧ ਤੋਂ ਵੱਧ ਮਦਦ ਕਰਨ ਮੇਰੇ ਵੀਰ ਇੱਥੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਜੀ, ਇਹ ਸਾਡਾ ਪਰਿਵਾਰ ਆ, ਇਹ ਸਾਡਾ ਬੱਚਾ ਹੀ, ਉਹ ਬੱਚਾ ਰਹਿੰਦਾ ਸੀ ਜੀ ਦੁਬਈ 'ਚ, ਬੱਚੇ ਦੀ ਦੁਬਈ 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ, ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤਾਂ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, ਐਨ ਆਰ ਆਈ ਵੀਰਾਂ ਕੋਲ ਮਦਦ ਕਰਨੇ ਆ, ਖ- ਮੰਗਦੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਆਪਣੇ ਪੰਜਾਬ ਵਿੱਚ ਬੜੇ ਬੜੇ ਦਾਨੀ ਨੇ, ਅਸੀਂ ਉਹਨਾਂ ਅਗਾੜੀ ਵੀ ਅਰਦਾਸ ਬੇਨਤੀ ਕਰਨੇ ਆ ਵੀ ਭਰਾ ਇਹ ਗਰੀਬਣੀ ਦੀ ਮਦਦ ਕੀਤੀ ਜਾਵੇ। ਜਗਰੂਪ ਕੋ ਮੈਂ ਮਤ ਜਗਰੂਪ ਕੋ ਮੈਂ ਬੇਨਤੀ ਕਰਨਾ, ਜਗਰੂਪ ਭਾਜੀ, ਇਹ ਬਹੁਤ ਗਰੀਬ ਪਰਿਵਾਰ ਆ, ਤੁਸੀਂ ਵੱਧ ਤੋਂ ਵੱਧ ਮਦਦ ਕਰਿਓ।